ਸਤਿ ਸ੍ਰੀ ਅਕਾਲ ਜੀ ਕੁੱਲ ਅਵਾਮ ਨੂੰ, ਸਾਰੇ ਪੰਜਾਬ ਨੂੰ ਤਹਿ ਦਿਲੋਂ ਸਤਿ ਸ੍ਰੀ ਅਕਾਲ ਤੇ ਤੁਹਾਡੇ ਚੜ੍ਹਦੀ ਕਲਾ ਦੀ ਅਸੀਂ ਪ੍ਰਮਾਤਮਾ ਦੇ ਅੱਗੇ ਕਾਮਨਾ ਕਰਦੇ ਹਾਂ। ਦੋਸਤੋ, ਅੱਜ ਅਸੀਂ ਆਏ ਸੀ ਖੇਤ। ਸੋ ਕਾਫੀ ਦਿਨ ਹੋ ਗਏ ਨੇ, ਧੁੰਦਾਂ ਪੈ ਰਹੀਆਂ ਨੇ, ਸ਼ਹੀਦੀ ਦਿਹਾੜੇ ਵੀ ਚੱਲ ਰਹੇ ਸੀਗੇ। ਹੁਣ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜੋ ਕਿ ਬੜੀ ਸ਼ਰਧਾ ਭਾਵਨਾ ਨਾਲ ਵਰਲਡ ਵਾਈਡ ਲੈਵਲ ਤੇ ਮਨਾਇਆ ਜਾਣਾ ਹੈ, ਤੇ ਉਹਨਾਂ ਦਿਨਾਂ ਦੇ ਵਿੱਚ ਸਾਡੇ ਨਾ ਕੰਮ ਅਸੀਂ ਕੁਝ ਸਮਾਰਟ ਵਰਕ ਤੇ ਕੁਝ Hard-Work ਸ਼ੁਰੂ ਕੀਤੇ ਸੀਗੇ। ਮੈਂ ਇੱਕ ਜਿੰਨਾ ਵੀਰਾਂ ਨੂੰ ਨਹੀਂ ਪਤਾ ਦੱਸ ਦੇਣਾ ਚਾਹੁੰਦਾ ਵਾਂ, ਇੱਕ ਹੁੰਦਾ ਹੈ ਸਮਾਰਟ ਵਰਕ, ਇੱਕ ਹੁੰਦਾ ਹੈ Hard-Work. Smart work ਹੁੰਦਾ ਹੈ ਦਿਮਾਗ ਦੇ ਨਾਲ ਪੈਸਾ ਕਮਾਉਣਾ, ਕਿੱਦਾਂ ਪੈਸਾ ਕਮਾਉਣਾ, ਕਿੱਦਾਂ ਰੈਵਨਿਊ ਜਨਰੇਟ ਕਰਨਾ। Hard-Work ਹੁੰਦਾ ਹੈ ਜਿੱਦਾਂ ਕੋਈ ਆਪਣਾ ਕਿਸਾਨ ਕੋਈ ਕਹੀ ਦੇ ਨਾਲ ਕੰਮ ਕਰ ਰਿਹਾ ਜਾਂ ਟਰੈਕਟਰ ਦੇ ਨਾਲ ਖੱਪ ਰਿਹਾ ਹੈ ਜਾਂ ਕੋਈ ਲੇਬਰ ਕਰ ਰਿਹਾ, ਉਹ Hard-Work ਹੁੰਦਾ ਹੈ। ਸੋ ਅਸੀਂ Hard-Work ਤੇ ਸਮਾਰਟ ਵਰਕ ਜਿਹੜੇ ਲਗਾਤਾਰ ਹੀ ਅਸੀਂ ਚਾਰ ਕੰਮ ਕਰ ਰਹੇ ਸੀ, ਉਹਦੇ ਵਿੱਚ ਇੱਕ ਸਾਡਾ ਸੀਗਾ ਸਮਾਰਟ ਵਰਕ ਦੀ ਗੱਲ ਕਰੀਏ, ਉਹ ਸਾਡਾ ਸੀਗਾ ਫਾਈਨੈਂਸ ਦਾ ਤੇ ਉਹ ਨਾਲ ਸਾਡਾ ਇਮੀਗ੍ਰੇਸ਼ਨ ਸੀਗਾ, ਤੇ ਜਿਹੜੇ Hard-Work ਸੀਗੇ ਉਹ ਸਾਡਾ ਸੀਗਾ ਆਪਣਾ ਖੇਤੀਬਾੜੀ ਦਾ ਨਾਲ ਪਸ਼ੂਆਂ ਦਾ। ਸੋ ਸਾਡਾ ਜਿਹੜਾ ਸਮਾਰਟ ਵਰਕ ਸੀਗਾ, ਇੱਕ ਤਾਂ ਉਹ ਸਟਕ ਹੋਇਆ ਪਿਆ ਸੀ ਸਾਰਾ, ਤੇ ਉਹਦੇ ਮੱਦੇਨਜ਼ਰ ਅਸੀਂ Hard-Work ਕਰਨਾ ਸ਼ੁਰੂ ਕੀਤਾ। ਤੇ ਇੱਕ ਗੱਲ ਹੋਰ ਵੀ ਜੇ, ਜ਼ਿਆਦਾਤਰ ਮੈਂ ਬਿਜ਼ਨਸਮੈਨ ਵੇਖਦਾ ਵਾਂ, ਉਹ ਸਮਾਰਟ ਵਰਕ ਹੀ ਕਰੀ ਜਾਂਦੇ ਨੇ, ਦਿਮਾਗ ਨਾਲ ਪੈਸਾ ਬਣਾਈ ਜਾ ਰਹੇ ਨੇ, ਬਟ ਉਹ ਫਿਟਨੈਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਸੋ ਅਸੀਂ ਆਪਣੀ ਸਿਹਤ ਵੱਲ ਧਿਆਨ ਦੇ ਰਹੇ ਹਾਂ, ਇਸ ਕਰਕੇ ਅਸੀਂ Hard-Work ਵੀ ਕਰ ਰਹੇ ਹਾਂ। ਸੋ ਅਸੀਂ ਅੱਜ ਫੇਰ ਖੇਤ ਆਏ ਹਾਂ, ਖੇਤ ਪਸ਼ੂਆਂ ਲਈ ਚਾਰਾ ਚੂਰਾ ਵੱਢਿਆ ਵਾ ਤੇ ਟਰੈਕਟਰ ਟਰਾਲੀ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਤੇ ਸੁੱਕੇ ਚਾਰੇ ਦਾ ਵੀ ਪ੍ਰਬੰਧ ਕਰਨਾ ਹੈ ਤੇ ਪੰਜ ਤਰੀਕ ਨੂੰ ਸ਼੍ਰੀ ਗੁਰਪੁਰਬ ਸਾਹਿਬ ਵੀ ਆ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉਹ ਵੀ ਅਸੀਂ ਘਰੇ ਪਾਲਕੀ ਸਾਹਿਬ ਦੀ ਸੇਵਾ ਕਰਨੀ ਹੈ ਜੀ। ਤੇ ਅਸੀਂ ਫਿਰ ਤੁਹਾਡੀ ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।